ਸਵਾਗਤ ਹੈ ਤੁਹਾਡਾ ਆਪਣੇ ਫੇਸਬੁਕ ਪੇਜ ਤੇ YouTube ਚੈਨਲ ਤੇ ਅੱਜ ਪਿੰਡ ਸਿਰਸੜੀ ਆਏ ਸੀ ਬਾਈ ਨੇ YouTube ਤੋਂ ਨੰਬਰ ਲੈ ਕੇ ਹੀ ਸੱਦਿਆ ਸੀਗਾ ਅੱਜ ਆਹ ਝੋਟੀ ਦੇ ਲਾਇਆ ਜੀ ਸੀਮਣਾ ਆ ਪਰ ਜਨ ਖੁੰਗੜ ਦਾ ਬਾਈ ਦੇ ਨਾਲ ਸਾਰੇ ਅੱਜ ਹੁਣ ਤੱਕ ਜਿਹੜੇ ਬੱਚੇ ਆ ਨਾਰਮਲ ਸੀਮਣਾ ਤੋਂ ਹੀ ਆ ਪਰ ਫੇਰ ਵੀ ਦੁੱਧ ਨੂੰ ਬਹੁਤ ਚੰਗੇ ਕਿੰਨਾ ਦੁੱਧ ਦਿੰਦੀ ਹੈ ਬਈ ਇਹ ਆ 14 ਕਿਲੋ 14 ਕਿਲੋ ਦੁੱਧ ਦਿੰਦਾ ਜੀ ਪਹਿਲਣ ਦੇ ਨੇ ਝੋਟੀ ਦਾ ਬਾਡੀ ਸਟਰਕਚਰ ਦੇਖੋ ਨਾਲੇ ਨਾਰਮਲ ਸੇਵਾ ਤੇ ਕੋਈ ਫੀਡ ਨਹੀਂ ਤੇ ਨਾਰਮਲ ਪਸ਼ੂ ਬਈ ਪਹਿਲਾਂ ਘਰ ਦਾ ਦਾਣਾ ਪਾਉਂਦੇ ਸੀਗੇ ਇਹ ਤੇ ਹੁਣ ਇਹਨਾਂ ਦੇ ਫੀਡ ਫੀਡ ਕਿਹੜੀ ਵਰਤਦੇ ਆ ਬਈ ਤਾਂ ਗੰਗਪਤੀ ਆ ਨਾਰਮਲ ਅੱਛਾ ਨਾਰਮਲ ਫੀਡ ਆ ਨਾ ਇਹਦੇ ਆ ਫਲੇਰੀ ਆਸਤੇ ਬਾਈ ਨੂੰ ਦੱਸਿਆ ਮੈਂ ਖਾਸ ਤੁਸੀਂ ਵੀ ਧਿਆਨ ਰੱਖਿਓ ਜੀ ਇਹ ਚੀਜ਼ ਦਾ ਤਾਂ ਦੇਖੋ ਇਹਦੇ ਫਲੇਰੀ ਬਹੁਤ ਹੋਈ ਵੀ ਹੈ ਝੋਟੀ ਦੇ ਇਹਦੇ ਆਸਤੇ ਕੀ ਕਰਨਾ ਤੁਸੀਂ 10 ਗ੍ਰਾਮ ਨੀਲਾ თੱਥਾ ਲੈ ਲੈਣਾ ਜੀ 1 ਗ੍ਰਾਮ ਡੇਲੀ ਦੇਣਾ 1 ਗ੍ਰਾਮ ਡੇਲੀ ਦੇਣਾ 10 ਦਿਨ ਦੇ ਕੇ 10 ਦਿਨ ਬੰਦ ਕਰ ਦਿਓ ਤੇ ਰੈਗੂਲਰ ਦਿਓ ਤੁਸੀਂ ਤੇ 2-3 ਮਹੀਨੇ ਦੇਣਾ ਹੱਲ ਹੋ ਜਾਊਗਾ ਜੀ ਜਿਆਦਾ ਨਹੀਂ ਦੇਣਾ 1 ਗ੍ਰਾਮ ਤੋਂ ਨੀਲਾ ਸੋਥਾ ਤੁਹਾਨੂੰ ਪਤਾ ਜਿਆਦਾ ਦਿੱਤਾ ਨੁਕਸਾਨ ਕਰੂਗਾ 1 ਗ੍ਰਾਮ ਤੋਂ ਵੱਧ ਨਹੀਂ ਦੇਣਾ 10 ਗ੍ਰਾਮ ਲੈ ਕੇ 10 ਪੁੜੀਆਂ ਬਣਾ ਕੇ 1 ਗ੍ਰਾਮ ਡੇਲੀ ਦੇਣਾ ਜੀ ਦੂਜੇ ਪਸ਼ੂ ਵੀ ਦਿਖਾਉਣੇ ਆ ਬਾਈ ਦੇ ਤੁਹਾਨੂੰ ਸਭ ਤੋਂ ਵਧੀਆ ਗੱਲ ਇਹ ਆ ਵੀ ਬਾਈ ਕਹਿੰਦੇ ਕੱਟਾ ਨਹੀਂ ਅਜੇ ਤੱਕ ਕੋਈ ਵੀ ਕੱਟੀਆਂ ਹੀ ਆਉਂਦੀਆਂ ਜੀ ਇਹਨਾਂ ਦੇ ਅੱਖਾਂ ਵੀ ਬਿੱਲੀਆਂ ਆਉਂਦੀਆਂ ਤੁਹਾਡੇ ਹਰੇਕ ਪਸ਼ੂ ਦੇ ਯਾਰ ਹਨ ਇਹ ਤੁਹਾਡੇ ਮੱਝਂ ਦੀਲੀ ਸੀ ਪਹਿਲਾਂ ਕੋਈ ਜਿਹੜੀ ਇਹਨਾਂ ਦੀ ਮਾਨ ਨੀ ਬੜਨਾਂ ਨੀ ਹੋਵੇ ਉਹ ਦਾ ਸੰਬੰਧੀ ਬਹੁਤ ਵਧੀਆ ਦੁੱਧ ਵਾਲੀ ਸੀ ਪਹਿਲੀ ਮੱਝ ਹਾਂ ਕਾਲੀ ਸੀ ਉਹ ਉਹ ਕਾਲੀ ਸੀ ਅੱਖਾਂ ਬਿੱਲੀਆਂ ਵਾਲੀਆਂ ਹਣਾ ਉਹਦੀ ਟੀਕੇ ਤਾਂ ਹੀ ਆਏ ਜਾਂਦੇ ਨੇ ਮੈਕਸ ਬਰੀਡ ਹੋ ਜਾਂਦੀ ਹੈ ਜਾਂ ਤਾਂ ਮੈਂ ਨੀਕਾਂ ਨੀਲੀ ਨੂਲੀ ਭਰਿਆ ਜਾਂਦਾ ਹਣਾ ਇਹ ਕਿੰਨੇ ਚਿਰ ਦੀ ਕਿੱਟੀ ਹੈ ਬਾਈ ਆਹਾ ਸਾਲ ਦੇ ਕਰੀਬ ਹੈ ਜੀ ਹੂੰ ਉਹਵੇਂ ਗ੍ਰੋਥ ਰਿੰਦੇ ਫਿਰ ਛੋਟੀ ਉਹ ਟੀਕੇ ਨਾਰਮਲ ਕਰਕੇ ਸਾਲ ਦੀ ਹੈ ਨਹੀਂ ਮੈਂ ਤੈਨੂੰ ਦੱਸੀ ਆ ਨਾ ਵੀ ਜਿਵੇਂ ਛੋਟੀ ਸੇਵਾ ਨਾ ਬਾਈ ਉਹਵੇਂ ਸੋਡੇ 2 ਸਾਲਾਂ ਦਾ ਬਸੂ ਸੋਣਾ ਚਾਹੀਦਾ ਹਾਂ ਜੀ ਆ ਸਵਾ ਸਾਲ ਦੀ ਹੈ ਸਵਾ ਸਾਲ ਦੀ ਹੈ ਹੈ ਇਹਦੀ ਠੀਕ ਹੈ ਵੈਸੇ ਆ ਝੋਟੀ ਗੱਬਣ ਇਹਨਾਂ ਦੇ ਥੱਲੇ ਥੱਲੇ ਵਧੀਆ ਨਿਕਲਦੇ ਆਏ ਨੇ ਇੱਕ ਗੱਬਣ ਆ ਸਾਡੇ ਚੰਨੀ ਨੂੰ ਇਹਦੀ ਉਮਰ ਇਹ ਹੈਗੀ ਆ 3 ਸਾਲ ਤੁੱਤੀ ਹੈ ਜੀ ਇਹਦਾ ਹਾਈਟ ਵੇਟ ਵਧੀਆ ਹੈ ਨਾ ਹੂੰ ਸਹੀ ਆਹਾ ਆ ਤਕਰੀਬਨ 8 ਢਾਈ ਦੇ ਸਾਲ ਦੀ ਹੈ ਤਾ ਵੀ ਆ ਹੁਣ 2.5 ਸਾਲਾਂ ਵਾਲੀ ਨਹੀਂ ਨਾ ਜਿਵੇਂ ਮੈਂ ਤੁਹਾਨੂੰ ਲੰਡੇ ਵਾਲੀ ਝੋਟੀ ਦਿਖਾਈ ਸੀਗੀ ਤੇ ਉਵੇਂ ਉਹ ਸਵਾ 2 ਸਾਲਾਂ ਦੀ ਮੰਨ ਕੇ ਚੱਲ ਗੱਬਣ ਆ ਫੇਰ ਵੀ ਓਵਰ ਆਲ ਪਸ਼ੂ ਬਹੁਤ ਚੰਗੇ ਆ ਤੁਹਾਡੇ ਹਾਂ ਜੀ ਪਰ ਥੋੜਾ ਜਿਹਾ ਲੋਡ ਆ ਵੀ ਚੰਗੇ ਟੀਕੇ ਲਿਆਓ ਹਾਂ ਤੇ ਫੇਰ ਹੀ ਪਸ਼ੂ ਅਜ ਗਾਂ ਨਸਲ ਬਣਨੀ ਆ ਆ ਮੱਝ ਬਾਈਆਂ ਦੇ ਰਿਪੀਟਰ ਆ 2 ਸਾਲ ਹੋ ਗਏ ਬਈ ਸੋਈ ਨੂੰ ਕਿੰਨਾ ਦੁੱਧ ਦੇਈ ਜਾਂਦੀ ਆ ਹੁਣ ਹਣ ਇਹ ਦੇਈ ਜਾਂਦੀ 5 ਕਿਲੋ ਦੁੱਧ ਆਈ ਦੋਹਾਂ ਦਿਨਾਂ ਦਾ ਠੀਕ ਆ 5 ਕਿਲੋ ਦੁੱਧ ਆ ਆ ਝੋਟੀ ਗੱਬਣ ਇਹ ਗੱਬਣ ਆ ਜੀ ਇਹ ਇੱਕ ਵਾਰੀ ਫਲ ਸੈੱਟ ਗਈ ਸੀ ਹਾਂ ਫਲ ਸੈੱਟ ਗਈ ਇਹਦੀ ਉਮਰ ਇਹਦੀ ਉਮਰ ਤਾਂ ਸਾਢੇ 3-4 ਸਾਲ ਦੀ ਜੀ ਇਹ ਸਟਾਰ ਦੀ ਆ ਜੀ ਜਿਹੜਾ ਹਾ ਨੱਥੂ ਵਾਲੇ ਗਰਬੀ ਵਾਲਾ ਪਰ ਇਹਦੀ ਮਾਂ ਫਰੋਜਪੁਰ ਲੈਂਡ ਚੋਂ ਕਰਕੇ ਥੋੜੀ ਜਿਹੀ ਵਾਈਟਨੈਸ ਓਵਰ ਆ ਗਈ ਆ ਆ ਜਾਂਦੀ ਆ ਜੀ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਨਹੀਂ ਨੀਲੀ ਰਵੀ ਚ ਤੁਸੀਂ ਕਿਸੇ ਨੂੰ ਇਹ ਚ ਗਲਤ ਨਹੀਂ ਕਹਿ ਸਕਦੇ ਨਾ ਕਿਸੇ ਬੋਲਣ ਨੂੰ ਨਾ ਟੀਕੇ ਨੂੰ ਤੇ ਨੀਲੀ ਰਵੀ ਚ ਇਹ ਸਮੱਸਿਆ ਆਉਂਦੀ ਰਹਿੰਦੀ ਹੈ ਬਾਈ ਨੂੰ ਵੀ ਇਹ ਚੀਜ਼ ਦਾ ਪਤਾ ਹੈ ਇਹ ਡਾਇਰੈਕਟ ਆ ਕੇ ਟੀਕਾ ਭਰਾਇਆ ਸੀ ਬਾਈ ਨਹੀਂ ਠੀਕ ਆ ਲੈ ਆਂਦਾ ਸੀ ਉੱਥੇ ਜਾ ਕੇ ਲੈ ਆਂਦਾ আচ্ছা ਟੀਕਾ ਉੱਥੇ ਜਾ ਕੇ ਲੈ ਕੇ ਆਂਦਾ ਜੀ ਫਿਰ ਤਾਂ ਤੁਸੀਂ ਠੀਕ ਆ ਵੀ ਦੇਖ ਲਓ ਬਈ ਓਰੀਜਨਲ ਹੀ ਸੀਗਾ ਹਨਾ ਹਾਂ ਜੀ ਤੇ ਫਿਰ ਵੀ ਤੇ ਮੱਝ ਜਮਾਂ ਸਹੀ ਸੀ ਮੱਝ ਸਹੀ ਸੀਗੀ ਹਾਂ ਹੋ ਜਾਂਦਾ ਨਾਲੇ ਬਹੁਤ ਵਧੀਆ ਬੋਲ ਹੈ ਸਟਾਰ ਵਾਲਾ ਬਹੁਤ ਵਧੀਆ ਮਾਝ ਆਪਣੀ ਰੈਸਿਡਰੀ ਦੀ ਹੈ ਹਾਂ ਉਹ ਸਹੀ ਥੀ ਅੱਛਾ ਉਹ ਸਹੀ ਸੀ ਹੁਣ ਇਹ ਬਈ ਸਾਰੀ ਘਰ ਦੀ ਬਰੀਡ ਹੈ ਆਪਣੀ ਘਰ ਦੀ ਬਰੀਡ ਹੈ ਜਮਾ ਮੰਨ ਲਓ ਤਿੰਨ ਤਿੰਨ ਚਾਰ ਚਾਰ ਕਿਲੋ ਵਾਲੀਆਂ ਤੋਂ ਹੀ ਲਈ ਐ ਇਹ ਅੱਛਾ ਚਾਰ ਚਾਰ ਕਿਲੋ ਵਾਲੀਆਂ ਤੇ ਹੁਣ ਵੱਧ ਤੋਂ ਵੱਧ ਦੁੱਧ ਵਾਲੀ ਮੱਝ ਆ ਹੈ ਹੁਣ ਆਪਣੇ ਕੋਲੇ ਇਹ ਨਹੀਂ ਉਹ ਦੂਜੀ ਆਵੇ ਇਹਦੇ ਵੀ ਮੱਥੇ 'ਚ ਵੱਲ ਲਾ ਵੇਖ ਹਾਂਜੀ ਇਹ ਥੋੜਾ ਜਿਹਾ ਹੈਣਾ ਇਹ ਮੁੰਡੇ ਦੇ ਸਹੁਰਿਆਂ ਨੇ ਦਿੱਤੀ ਸੀਗੀ ਅੱਛਾ ਅੱਛਾ ਇਹਦੀ ਇਹਦੀ ਪਹਿਲੀ ਵੀ ਉਹਨਾਂ ਨੇ ਦਿੱਤੀ ਸੀ ਅੱਛਾ ਇਹ ਵੀ ਉਹਨਾਂ ਨੇ ਠੀਕ ਹੈ ਠੀਕ ਹੈ ਇਹ ਸਾਡੀਆਂ ਦੋਨੇ ਬਾਹਰੋਂ ਆਈਆਂ ਆ ਆਵੇ ਨਾ ਹਾਂ ਪਤਾ ਨਹੀਂ ਤਾਂ ਕੋਈ ਕੋਈ ਪ੍ਰੋਬਲਮ ਕੋਈ ਕਈ ਬਸੂਆਂ ਏ ਤੁਹਾਡੇ ਹੈਗੀ ਆ ਜਿਵੇਂ ਹੁਣ ਉਹ ਝੋਟੀ ਦੇ ਬਈ ਟੀਕਾ ਭਰੇ ਉਹਦੇ ਵੀ ਅੱਖਾਂ ਬਿਲ ਲੰਗਾ ਆਂ ਜਾਂ ਹੈਣਾ ਹਾਂਜੀ ਹਾਂਜੀ ਹਾਂ ਤੇ ਆਹ ਮੱ ਨਹੀਂ ਇਹ ਤਾਂ ਤੁਹਾਨੂੰ ਦੱਸ ਰਿਹਾ ਇਹ ਰਹਿ ਕੇ ਜਾਂਦੀ ਹੈ ਠੀਕ ਇਹਦੇ ਬੱਚੇ ਕਿਹੜੇ-ਕਿਹੜੇ ਆ ਇਹਦਾ ਬੱਚਾ ਕੋਈ ਵੀ ਨਹੀਂ ਕੰਮ ਆ ਜ਼ਰੂਰੀ ਅੱਛਾ ਇਹਦਾ ਕੋਈ ਨਹੀਂ ਰਿਹਾ ਇਹ ਦੂਜੇ ਸੂਏ ਆ ਤੇ ਫੇਰ ਉਹ ਕਟੀਆਂ ਆਪਣੀਆਂ ਉਹ ਕਟੀਆਂ ਦੂਜ ਸਾਡੀਆਂ ਮੱਝਾਂ ਵੇਚ ਤੂੰ ਆ ਜੀ ਅੱਛਾ ਉਹ ਮੱਝਾਂ ਬਈ ਹਰ ਸਾਲ ਪਸ਼ੂ ਬਾਬਾ ਕਹਿੰਦਾ ਵੇਚ ਦੇ ਜੀ ਨਵੇਂ ਰੱਖ ਲੈਣੇ ਆ ਪਰ ਇਹ ਵੇਚ ਦਿੰਦੇ ਆ ਜੀ ਬਈ ਹਰ ਸਾਲ ਦੋ ਝੋਟੀਆਂ ਵੇਚ ਦਿੰਦੇ ਆ ਆਹ ਹੋ ਗਈ ਆ ਹੁਣ ਇਹ ਦੋ ਸੂਏ ਸੂਤੀ ਆ ਜੀ ਹਾਂਜੀ ਤੀਜੇ ਸੂਏ ਸੂਣਾ ਇਹਨੇ ਵੇਚ ਦੇਣਾ ਜੀ ਇਹ ਕਿੰਨਾ ਦੁੱਧ ਦਿੰਦੀ ਆ ਇਹ ਗੱਬਣ ਆ ਜੀ ਅੱਜ ਚੈੱਕ ਕਰਤੀ ਆ ਇਹ ਕਿੰਨਾ ਦੁੱਧ ਦ 14-14 ਕਿਲੋ ਦੁੱਧ ਦੇ ਹੀ ਆਵਰਨੈਸ ਦੀ ਲੋੜ ਆ ਬਾਈ ਬਾਈਆਂ ਨੂੰ ਜਿੰਨੇ ਵਧੀਆ ਪਸ਼ੂ ਆ ਨਾ ਬਾਈ ਸੋਡੇ ਪਸ਼ੂ ਸੋਡੇ ਮੇਲਿਆਂ 'ਚ ਜਾਣਗੇ ਰੱਬ ਸੁੱਖ ਰੱਖੇ ਕਿਸੇ ਟਾਈਮ ਠੀਕ ਹੈ ਨਾ ਹੁਣ ਤੂੰ ਦੇਖ ਲੈ ਵੀ ਸੋਡੇ ਨਾਰਮਲ ਟੀਕਿਆਂ ਤੇ ਨਾਰਮਲ ਸੇਵਾ ਤੇ ਜਿਹੜੇ ਪਸ਼ੂ 14-14 15-15 ਕਿਲੋ ਦੁੱਧ ਦੇ ਹੀ ਜਾਂਦੇ ਆ ਤੇ ਜਦੋਂ ਚੰਗੇ ਕੁਆਲਿਟੀ ਦੇ ਟੀਕੇ ਭਰਾਂਗੇ ਤਾਂ ਦੇਖੋ ਕਿੱਥੇ ਜਾਣਗੇ ਬੱਚੇ ਹਨਾ ਆ ਹੁਣ ਝੋਟੀ ਦਾ ਕਦਗਾਠੇ ਰੱਖਣੀ ਆ ਤਗੀ ਇਹ ਜੇ ਤਾਂ ਹੁਣ ਠੀਕ ਆ ਵੀ ਨਾਰਮਲ ਹੀ ਭਰਿਆ ਸਾਡਾ ਤਰ੍ਹਾਂ ਦਾ ਵੀ ਅਸੀਂ ਐਂ ਕਰਦੇ ਹੁੰਦੇ ਹਾਂ ਪੁਰਾਣ ਨਵੀਆਂ ਰੱਖ ਲੈਣੇ ਨੇ ਜਿਵੇਂ ਆ ਅੱਛਾ ਵੀ ਹੁਣ ਆ ਝੋਟੀਆਂ ਰੱਖ ਲਓਗੇ ਤੁਸੀਂ ਜਿਵੇਂ ਆ ਝੋਟੀ ਪਹਿਲੇ ਨਾਲ ਇਹ ਰੱਖ ਲਓਗੇ ਹਨਾ ਆ ਕਟੀਆਂ ਝੋਟੀਆਂ ਸਾਰੀਆਂ ਰੱਖ ਲਓਗੇ ਇਹ ਵੀ ਵੇਚੋਗੇ ਉਹ ਵੀ ਵੇਚੋਗੇ ਨਹੀਂ ਉਹ ਨਹੀਂ ਵੇਚਦੇ ਉਹ ਨਹੀਂ ਵੇਚਦੇ ਹਾਂ ਆ ਝੋਟੀ ਬਾਈ ਤੁਸੀਂ ਬਾਈ ਨਾਲ ਸੰਬੰਧ ਕਰ ਕਰ ਲਿਓ ਜੇ ਜਦੋਂ ਸੂਣ ਵੇਲੇ ਹੋਈ ਤਾਂ ਇਹ ਵੇਚਣਗੇ ਕਿੰਨਾ ਦੁੱਧ ਦਿੰਦੀ ਹੈ ਇਹ ਉਹ ਤੋਂ ਪਿਛਲੇ ਸਾਲ 13 14 ਕਿਲੋ ਦੁੱਧ ਦਿੱਤਾ ਰਿਹਾ ਅੱਛਾ 13 14 ਕਿਲੋ ਹਾਂਜੀ ਪਹਿਲੇ ਸੂਏ ਹੈ ਹਾਂਜੀ ਇਹਤ ਕੀ ਦੇਊਗੀ 15-16 ਕਿਲੋ ਦੁੱਧ ਤਾਂ ਹੈ ਨਾਰਮਲ ਟੀ ਕੇ ਦੀ ਹੈ ਹਾਂਜੀ ਨਾਰਮਲ ਇਹਦੀ ਮਾਂ ਮਤਲਬ ਚੰਗਾ ਦੁੱਧ ਹੋਊਗਾ ਮਾਂ ਥੱਲੇ ਹਾਂਜੀ ਹਾਂ ਮਾਂ ਥੱਲੇ ਉਹੀ ਫਿਰ ਤੁਹਾਡਾ ਘਰ ਦਾ ਰਵਾ ਚੰਗਾ ਹੈ ਨਾ ਹਾਂ ਉਹ ਚੰਗੇ ਰਵੇ ਦੀ ਸੀ ਇਹਨਾਂ ਦੀ ਮਾਂ ਜਿਹੜੀ ਸੀ ਅੱਛਾ ਉਹ ਚੰਗੇ ਰਵੇ ਦੀ ਸੀ ਸੀਮੰਦੀ ਆ ਉਹ ਵੈਸੀ ਸਰਕਾਰੀ ਅੱਛਾ ਇਹ ਵੀ ਸੀਮੰਦੀ ਆ ਸਰਕਾਰੀ ਸੀਮੰਦੀ ਆ ਠੀਕ ਬਾਲਣ ਤੋਂ ਤਾਂ ਕਦੇ ਬਣਾਈ ਮੇਰੇ ਹਿਸਾਬ ਨਾਲ ਤੁਸੀਂ ਜਾਦੇ ਸਰਕਾਰੀ ਸੀਮੰ ਨਹੀਂ ਲੋੜ ਨੇ ਸਰਕਾਰੀ ਸੀਮੰ ਜੀ ਸਾਡੇ ਪਿੰਡ ਦਾ ਹੀ ਡਾਕਟਰ ਹੈ ਹਾਂ ਉਹ ਸਰਕਾਰੀ ਸੀਮੰ ਨਹੀਂ ਭਰ ਜਾਂਦਾ ਪਸ਼ੂ ਰਹੀ ਵਧਿਆ ਜਾਂਦੇ ਆ ਵਧਿਆ ਜਾਂਦੇ ਆ ਇੱਕ ਵੇਰਾਂ ਹੀ ਟੀਕਾ ਭਰਦਾ ਬਾਲੀ ਨਹੀਂ ਵਧਿਆ ਕਰ ਲ ਮੈਨੂੰ ਮੇਰੇ ਸੱ ਮੈਨੂੰ ਸਦਾਂ ਦਾ ਕਾਰਨ ਇਹ ਹੀ ਸੀ ਵੀ ਆਪਾਂ ਪ੍ਰਾਈਵੇਟ ਬੋਟੀਕ ਲਵਾਉਣਾ ਵੀ ਚੰਗਾ ਲਗਾ ਹਾਂ ਇਹ ਝੋਟੀ ਦੇ ਅੱਜ ਇਹਨਾਂ ਨੇ ਅਰਜਨ ਖੁੰਗੜ ਲਵਾਇਆ ਬਾਈ ਤੁਹਾਨੂੰ ਪਹਿਲਾਂ ਦੱਸਿਆ ਵੀ ਦੇਖੋ ਇਹਦੇ ਵੀ ਵਾਈਟਨੈਸ ਅੱਖਾਂ ਬਿੱਲੰਗ ਆਦਿਗਾ ਇਹਨਾਂ ਦੇ ਪ੍ਰੋਬਲਮ ਹੈਗੀ ਆ ਮੰਨ ਕੇ ਚਲੋ ਕਈ ਵਾਰੀ ਹੁੰਦੀ ਆ ਚਲੋ ਕੋਈ ਰਵੇਚ ਹੁੰਦਾ ਚੱਕਰ ਜਾਂ ਕੋਈ ਹੋ ਸਕਦਾ ਟੀਕਰ ਨੀਲੀ ਰਵੀ ਦਾ ਤਾਂ ਚਲੋ ਨਹੀਂ ਭਰਦਾ ਹੋਣਾ ਬਾਈ ਠੀਕ ਆ ਪਤਾ ਹੀ ਆ ਉਹਨਾਂ ਨੂੰ ਵੀ ਤੇ ਕਈ ਵਾਰੀ ਹੋ ਜਾਂਦਾ ਚਲੋ ਤੁਹਾਨੂੰ ਦੱਸਣਾ ਇਹ ਆ ਵੀ ਇਹਨਾਂ ਦੇ ਇੱਕ ਵੀ ਕੱਟਾ ਨਹੀਂ ਹਜੇ ਤੱਕ ਬਾਈ ਕੁਦਰਤੀ ਗੱਲ ਆ ਵੀ ਜਦੋਂ ਵਾਧਾ ਹੋਣਾ ਹੋਵੇ ਰੱਬ ਚਲੋ ਐਂ ਹੀ ਰੱਖੇ ਤੇ ਸਾਰੀਆਂ ਕੱਟੀਆਂ ਦੇਖੋ ਆ ਜਿੰਨੇ ਵੀ ਪਸ਼ੂ ਹੈਗੇ ਸਾਰੇ ਘਰ ਦੇ ਆ ਇਹ ਕਮਾਈ ਆ ਬਾਈਆਂ ਦੀ ਕਿੰਨਾ ਚਿਰ ਹੋ ਗਿਆ ਬਾਈ ਤੁਸੀਂ ਸੋਨ ਨੂੰ ਹੋਣੀ ਸ਼ੌਂਕ ਪਿਆ ਨਹੀਂ ਅਸੀਂ ਸੌਂਕ ਤਾਂ ਮੈਨੂੰ ਬਹੁਤ ਜਿਆਦੇ ਚੰਗਾ ਲੱਗਦਾ ਸੀ ਪਰ ਪਹਿਲੇ ਸਾਡੇ ਬਾਪੂ ਜੀ ਸੀ ਉਹ ਥੋੜਾ ਪਹਿਲਾਂ ਉਹ ਹੀ ਕਰਦੇ ਸੀ ਹਾਂ ਉਹ ਰੱਖਦੇ ਸੀ ਰੋਗ ਉਹ ਕਰਨੀ ਹੁੰਦੀ ਸੀ ਕਹਿਣ ਦਾ ਮਤਲਬ ਇਹ ਆ ਬਈ ਹਾਂ ਠੀਕ ਆ ਜੋ ਵਿਸ਼ਵਾਸ ਨਹੀਂ ਰੱਖਦੇ ਸੀ ਉਹ ਕਹਿੰਦੇ ਇਸ਼ਾਨ ਤੋਂ ਕਰਾ ਲੂ ਹਾਂ ਵੱਡੀ ਗਰੀ ਨਹੀਂ ਜ਼ਰਤ ਨਹੀਂ ਪੈਂਦੀ ਸੀ ਉਹਨਾਂ ਮੂਰੇ ਨਹੀਂ ਨਹੀਂ ਇਹ ਗੱਲ ਚੰਗੀ ਹੈ ਬਈ ਸੋਹਣੀ ਗੱਲ ਹੈ ਹਨਾ ਫਿਰ ਤੁਸੀਂ ਅੱਜ ਖੜੇ ਵੀ ਕਿੱਥੇ ਆ ਦੇਖੋ ਰੱਬ ਨੇ ਸਾਰਾ ਕੁਝ ਦਿੱਤਾ ਹੈ ਹਨਾ ਜੇ ਆਪਾਂ ਵੱਡੇ ਬਜ਼ੁਰਗਾਂ ਦੀ ਇੱਜ਼ਤ ਕਰਦੇ ਆ ਉਹ ਤਾਂ ਪਹਿਲਾਂ ਸਾਰਿਆਂ ਤੋਂ ਹਨਾ ਹਾਂ ਜੀ ਹਾਂ ਜੀ ਪਰ ਫਿਰ ਵੀ ਦੇਖੋ ਤੁਸੀਂ ਜੇ ਆਪਾਂ ਬਜ਼ੁਰਗਾਂ ਦੇ ਹਿਸਾਬ ਨਾਲ ਵੀ ਚੱਲੇ ਆ ਤਾਂ ਪ ਵੀ ਅੱਜ ਵੀ ਪੂਰੇ ਘੈਂਟ ਪਸ਼ੂ ਆ ਕੋਈ ਐ ਤਾਂ ਨਹੀਂ ਵੀ ਜੇ ਆਪਾਂ ਚੰਗੇ ਟੀਕੇ ਨਹੀਂ ਭਰਾਏ ਤਾਂ ਪਸ਼ੂ ਮਾਰੇ ਆ ਹਨਾ ਹਾਂ ਉਹ ਆ ਹੁਣ ਇਹ ਇਹਨਾਂ ਦੀਆਂ ਮਾਵਾਂ ਵੀ ਟੀਕੇ ਲੰਗੀਆਂ ਸੀ ਸਰਕਾਰੀ ਦੀਆਂ ਬਈ ਹੈ ਸਾਰੇ ਟੀਕੇ ਆਦੇ ਟੀਕੇ ਜੀ ਆ ਜੀ ਸਾਰੇ ਹੈ ਸਾਰੇ ਟੀਕੇ ਆਦੇ ਕੋਈ ਬਣੀ ਨਹੀਂ ਪਹਿਲਾਂ ਉਹ ਬਾਪੂ ਕੰਮ ਕਰਦੇ ਆ ਹਾਂ ਨੇ ਨਹੀਂ ਸਾਡਾ ਫਾਦਰ ਸੀਗਾ ਇਹ ਤਾਂ ਵੱਡਾ ਭਾਈ ਹੈ ਅੱਛਾ ਵੱਡਾ ਭਾਈ ਆ ਠੀਕ ਹੈ ਬਹੁਤ ਹੋਤੀ ਪਿਛਲੇ ਸਾਲ ਅੱਛਾ ਅੱਛਾ ਪਹਿਲਾਂ ਉਹ ਕਰਦੇ ਸੀ ਕੰਮ ਠੀਕ ਹੈ ਠੀਕ ਹੈ ਤੇ ਫਿਰ ਉਹ ਮੰਨ ਕੇ ਚੱਲੋ ਵੀ ਐਂ ਕਹਿੰਦੇ ਸੀਗੇ ਵੀ ਚਲੋ ਬਾਹਲੇ ਚੰਗੇ ਟੀਕਿਆਂ 'ਚ ਕੋਈ ਫਾਇਦਾ ਨਹੀਂ ਆ ਨਹੀਂ ਉਹ ਕਹਿੰਦੇ ਵੀ ਟੀਕੇ ਨਾਲ ਤਾਂ ਰਹਿਣੀ ਨਹੀਂ ਉਹਨਾਂ ਦਾ ਇਹ ਵਿਸ਼ਵਾਸ ਸੀ ਇਹਨਾਂ ਦਾ ਇਹ ਵਿਸ਼ਵਾਸ ਸੀ ਪਰ ਹੁਣ ਤਾਂ ਤੁਹਾਨੂੰ ਹਾਂ ਹੁਣ ਤਾਂ ਤੁਹਾਨੂੰ ਪਤਾ ਹੀ ਆਣਾ ਵੀ ਟੀਕੇ ਤੇ ਸਾਰਾ ਚੱਲ ਰਿਹਾ ਸਿਸਟਮ ਹਾਂ ਚਲੋ ਬਈ ਕਰਿਓ ਜੇ ਸ਼ੇਅਰ ਵੀਡੀਓ ਚੰਗੀ ਲੱਗੇ ਤਾਂ ਬਈ ਬਾਈਆਂ ਨੇ ਦੇਖੋ ਇੱਕ ਵੀ ਪਸ਼ੂ ਇਹਨਾਂ ਦਾ ਪ੍ਰਾਣਾ ਹੈ ਨਹੀਂ ਗਾ ਸਾਰੀ ਇਹਨਾਂ ਦੀ ਕਮਾਈ ਹੈ ਹੁਣ ਤੱਕ ਦੀ ਤੇ ਵਧੀਆ ਧੰਦਾ ਬਈ ਬਾਕੀ ਬਾਈ ਖੇਤ 'ਚ ਹੀ ਬੈਠੇ ਆ ਸੋਹਣਾ ਨਾਲ ਆਪਦਾ ਖੇਤੀਬਾੜੀ ਕਰਦੇ ਆ ਵਧੀਆ ਕੰਮ ਆ ਜੀ ਧੰਨਵਾਦ ਜੀ ਹੁਣ ਚੰਗੇ ਟੀਕੇ ਭਰ ਕੇ ਬਾਈਆਂਗੇ ਬਣਾਵਾਂਗੇ ਨਸਲ ਵਧੀਆ ਧੰਨਵਾਦ ਜੀ